ਜਦੋਂ ਪੀੜ ਤੇਰੀ ਨਾੜੀ ਨਾੜੀ ਨੂੰ ਕੱਸ ਨਿਕਲੀ, ਜਦੋਂ ਪੀੜ ਤੇਰੀ ਨਾੜੀ ਨਾੜੀ ਨੂੰ ਕੱਸ ਨਿਕਲੀ, ਪਹਿਲਾਂ ਹਾਏ ਨਿਕਲੀ ਮੂੰਹੋਂ, ਫਿਰ ਬਸ ਨਿਕਲੀ। ਸਾਡੀ ਹਾਲਤ ਵੇਖ ਇਲਾਜ ਤੋਂ ਵੈਦ ਮੁੱਕਰਿਆ, ਸਾਡੀ ਹਾਲਤ ਵੇਖ ਇਲਾਜ ਤੋਂ ਵੈਦ ਮੁੱਕਰਿਆ, ਉਹ ਅੰਤ ਦੁਆ ਕੀਤੀ, ਉਹ ਵੀ ਬੇਬਸ ਨਿਕਲੀ। ਮੈਂ ਵਹਿਮ 'ਚ ਰਿਹਾ, ਤੂੰ ਅੱਜ ਵੀ ਮੇਰੇ ਨਾਲ ਐ ਪਰ, ਉਹ ਮੈਂ ਵਹਿਮ 'ਚ ਰਿਹਾ, ਤੂੰ ਅੱਜ ਵੀ ਮੇਰੇ ਨਾਲ ਐ ਪਰ, ਦੱਬੇ ਪੈਰੀਂ ਗਈ ਤੂੰ, ਉਹ ਵੀ ਨਾ ਦੱਸ ਨਿਕਲੀ। ਤੇ ਜਾਂਦੀ ਵਾਰ, ਜਾਂਦੀ ਵਾਰ ਉਸ ਨੂੰ ਮੁੜ ਕੇ ਤੱਕਿਆ ਵੀ ਨਹੀਂ, ਉਹ ਜਾਂਦੀ ਵਾਰ ਉਸ ਨੂੰ ਮੁੜ ਕੇ ਤੱਕਿਆ ਵੀ ਨਹੀਂ, ਚੂਸ ਕੇ ਤਿਤਲੀ ਜਿਸ ਫੁੱਲ ਦਾ ਰਸ ਨਿਕਲੀ। ਤੇ ਕਿਤੇ ਰੀਝਾਂ, ਕਿਤੇ ਸੁਪਨੇ, ਕਿਤੇ ਵਾਅਦੇ ਖਿੱਲਰੇ, ਉਹ ਕਿਤੇ ਰੀਝਾਂ, ਕਿਤੇ ਸੁਪਨੇ, ਕਿਤੇ ਵਾਅਦੇ ਖਿੱਲਰੇ, ਤੇਰੀ ਯਾਦ ਦਿਲ 'ਚ ਪਾ ਕੇ ਘੜਮੱਸ ਨਿਕਲੀ। ਤੇ ਜਦ ਬੁੱਲ੍ਹੀਆਂ ਤੇ ਆਈ, ਮੁਸਕਾਨ ਬਣ ਗਈ, ਉਹ ਜਦ ਬੁੱਲ੍ਹੀਆਂ ਤੇ ਆਈ, ਮੁਸਕਾਨ ਬਣ ਗਈ, ਤੇਰੇ ਜਾਣ ਦੀ ਚੀਸ ਛੋ ਕੇ ਨਸ ਨਸ ਨਿਕਲੀ। ਤੇ ਸਾਰੀ ਉਮਰ ਨੈਣ ਸਮੁੰਦਰ ਬਣੇ ਰਹੇ ਨਰੇਸ਼, ਉਹ ਸਾਰੀ ਉਮਰ ਨੈਣ ਸਮੁੰਦਰ ਬਣੇ ਰਹੇ ਨਰੇਸ਼, ਜਾਣ ਲੱਗਿਆਂ ਜਾਨ ਸਾਡੀ ਹੱਸ ਹੱਸ ਨਿਕਲੀ। ਜਦੋਂ ਪੀੜ ਤੇਰੀ ਨਾੜੀ ਨੂੰ ਕੱਸ ਕੱਸ ਨਿਕਲੀ, ਪਹਿਲਾਂ ਹਾਏ ਨਿਕਲੀ ਮੂੰਹੋਂ, ਫਿਰ ਬਸ ਨਿਕਲੀ, ਪਹਿਲਾਂ ਹਾਏ ਨਿਕਲੀ ਮੂੰਹੋਂ, ਫਿਰ ਬਸ ਨਿਕਲੀ।